ਪਾਤੜਾਂ ਦੇ ਵਿੱਚ ਇੱਕ ਵੱਡਾ ਸੜਕ ਹਾਦਸਾ ਵਾਪਰਿਆ ਏ, ਜਿੱਥੇ ਪੰਜ ਨੌਜਵਾਨ ਵਰਨਾ ਕਾਰ ਦੇ ਵਿੱਚ ਰਾਤ ਵੇਲੇ ਕਿਸੇ ਵਿਆਹ ਦੇ ਸਮਾਗਮ ਤੋਂ ਵਾਪਸ ਆ ਰਹੇ ਹੁੰਦੇ ਨੇ ਤਾਂ ਰਾਹ ਦੇ ਵਿੱਚ ਉਹਨਾਂ ਦੀ ਗੱਡੀ ਦਾ ਭਿਆਨਕ ਐਕਸੀਡੈਂਟ ਹੁੰਦਾ ਏ। ਹਾਲਾਤ ਇਹ ਬਣਦੇ ਨੇ ਕਿ ਗੱਡੀ ਆ ਜਿਹੜੀ ਉਹ ਪੂਰੀ ਤਰ੍ਹਾਂ ਚਕਨਾਚੂਰ ਹੋ ਜਾਂਦੀ ਹੈ, ਗੱਡੀ ਦੇ ਪਰਖੱਚੇ ਉੱਡ ਜਾਂਦੇ ਨੇ ਅਤੇ ਦੋ ਨੌਜਵਾਨਾਂ ਦੀ ਮੌਕੇ ਉੱਤੇ ਹੀ ਮੌਤ ਹੋ ਜਾਂਦੀ ਹੈ, ਜਦਕਿ ਤਿੰਨ ਨੌਜਵਾਨ ਗੰਭੀਰ ਰੂਪ ਦੇ ਵਿੱਚ ਫੱਟੜ ਹੋਏ ਨੇ। ਤਾਂ ਪਾਤੜਾਂ ਨੇੜੇ ਪਿੰਡ ਦੁਗਾਲ ਕਲਾਂ ਦੇ ਵਿੱਚ ਇਹ ਵੱਡਾ ਹਾਦਸਾ ਵਾਪਰਿਆ ਏ। ਪਿੰਡ ਵਾਸੀਆਂ ਦਾ ਕਹਿਣਾ ਏ ਇੱਥੇ ਲਾਈਟਿੰਗ ਪ੍ਰੋਪਰ ਨਾ ਹੋਣ ਕਰਕੇ ਪਹਿਲਾਂ ਵੀ ਕਈ ਹਾਦਸੇ ਨੇ ਜਿਹੜੇ ਉਹ ਵਾਪਰ ਚੁੱਕੇ ਨੇ। ਪਿੰਡ ਵਾਸੀਆਂ ਵੱਲੋਂ ਇੱਥੇ ਲਾਈਟਾਂ ਦਾ ਪ੍ਰਬੰਧ ਕਰਨ ਅਤੇ ਪੁਲ ਬਣਾਉਣ ਦੀ ਮੰਗ ਵੀ ਕੀਤੀ ਜਾ ਰਹੀ ਹੈ। ਦੂਜੇ ਪਾਸੇ ਪੁਲਿਸ ਪਾਰਟੀ ਹੈ ਜਿਹੜੀ ਉਹ ਮੌਕੇ ਤੇ ਪਹੁੰਚੀ ਹੈ। ਪੁਲਿਸ ਅਧਿਕਾਰੀਆਂ ਨੇ ਦੱਸਿਆ ਹੈ ਕਿ ਕਿਸ ਪ੍ਰਕਾਰ ਇਹ ਪੂਰਾ ਹਾਦਸਾ ਹੋਇਆ ਹੈ ਅਤੇ ਨੌਜਵਾਨ ਨੇ ਜਿਹੜੇ ਉਹ ਕਿੱਥੋਂ ਕਿੱਥੇ ਜਾ ਰਹੇ ਸੀ। ਤਾਂ ਕੀ ਹੈ ਪੂਰਾ ਮਾਮਲਾ, ਕੀ ਕਹਿਣਾ ਹੈ ਪੂਰੇ ਮਾਮਲੇ ਬਾਰੇ ਜਾਂਚ ਕਰਨ ਵਾਲੇ ਪੁਲਿਸ ਅਧਿਕਾਰੀਆਂ ਅਤੇ ਪਿੰਡ ਵਾਸੀਆਂ ਦਾ, ਆਓ ਦੇਖਦੇ ਹਾਂ।
ਇਹ ਸਰ ਰਾਤ 2 ਵਜੇ ਗੱਡੀ ਜੀ ਆ ਕੇ ਇੱਥੇ ਡਿਵਾਈਡਰ 'ਚ ਵੱਜੀ ਗੱਡੀ ਓਵਰ ਸਪੀਡ ਹੋਣ ਕਰਕੇ ਨਾ ਜੀ। ਰਾਤ 2 ਵਜੇ ਐਕਸੀਡੈਂਟ ਹੋਇਆ। ਸਾਨੂੰ 2 ਵਜੇ ਫੋਨ ਆਇਆ ਸੀ, 2:10-15 ਮਿੰਟ ਤੇ ਪਹੁੰਚ ਗਏ ਇੱਥੇ।
ਸਰ, ਕਿੱਧਰੋਂ ਗੱਡੀ ਆ ਰਹੀ ਸੀ ਜੀ, ਕਿਹੜੀ?
ਇਹ ਸੰਗਰੂਰ ਸਾਈਡ ਤੋਂ ਗੱਡੀ ਆ ਰਹੀ ਸੀ, ਮੂਨਕ ਜਾਖਲ ਸਾਈਡ ਜਾਣਾ ਸੀ ਇਹਨਾਂ ਨੇ। ਮੁੰਡੇ ਸੀ ਪੰਜ ਵਿੱਚ ਜੀ, ਦੋ ਦੀ ਮੌਕੇ ਤੇ ਡੈਥ ਹੋ ਗਈ। ਅਸੀਂ ਆਪਣੀ ਗੱਡੀ ਦੇ ਵਿੱਚ ਪਾ ਕੇ ਲੈ ਕੇ ਗਏ ਇਹਨਾਂ ਨੂੰ, ਐਸਐਸਐਫ ਵਾਲੀ ਗੱਡੀ।
ਕਿੰਨੇ ਵਿਅਕਤੀ ਸਵਾਰ ਸੀਗੇ ਜੀ ਇਹਦੇ ਵਿੱਚ?
ਇਹ ਪੰਜ ਜਵਾਨ ਸੀ, ਪੰਜ ਮੁੰਡੇ ਸੀਗੇ ਇਹਦੇ 'ਚ, ਦੋ ਦੀ ਡੈਥ ਹੋ ਗਈ ਸੀ ਮੌਕੇ ਤੇ ਜੀ। ਤੇ ਇਹ ਸਰ ਜਾਖਲ ਤੇ ਮੂਨਕ ਦੇ ਦੱਸੇ ਜਾ ਰਹੇ ਨੇ ਜੀ ਮੁੰਡੇ।
ਕਿਹੜੇ ਏਰੀਏ ਦੇ ਰਹਿਣ ਵਾਲੇ ਜੀ?
ਹਾਂਜੀ ਹਾਂਜੀ ਹਾਂ।
ਦੋ ਵਿਅਕਤੀ ਦੀ ਡੈਥ ਹੋਈ ਜੀ?
ਦੋ ਵਿਅਕਤੀ ਮੁੰਡਿਆਂ ਦੀ ਡੈਥ ਹੋ ਗਈ, ਤਿੰਨ ਜ਼ਖਮੀ, ਉਹਨਾਂ ਨੂੰ ਰੈਫਰ ਕਰਤਾ ਪਟਿਆਲੇ ਜੀ।
ਸਰ, ਕੋਈ ਕਾਰਨ ਦਾ ਪਤਾ ਲੱਗਿਆ ਜੀ ਧੁੰਦ ਕਰਕੇ ਹੋਇਆ?
ਕਾਰਨ ਧੁੰਦ ਦਾ ਕਾਰਨ ਜੀ, ਥੋੜ੍ਹੀ ਜਿਹੀ ਓਵਰ ਸਪੀਡ ਦੇ ਵੀ ਇਹ ਡਿਵਾਈਡਰ ਸੀ ਵਿੱਚ, ਡਿਵਾਈਡਰ ਦੇ ਬੱਤੀਆਂ ਨਾ ਹੋਣ ਕਰਕੇ ਡਿਵਾਈਡਰ ਦੇ ਵਿੱਚ ਵੱਜ ਕੇ ਤੇ ਗੱਡੀ ਪਲਟੇ ਖਾ ਗਈ ਦੋ ਤਿੰਨ।
ਬਾਕੀ ਜੇਰੇ ਇਲਾਜ ਨੇ ਜੀ ਦੋਵੇਂ?
ਬਾਕੀ ਜੇ ਤਿੰਨ ਮੁੰਡੇ ਜੇਰੇ ਇਲਾਜ ਨੇ, ਪਟਿਆਲੇ ਰੈਫਰ ਕਰੇ ਗਏ ਜੀ।
ਕਿੱਥੇ ਰੈਫਰ ਕਿੱਥੇ ਗਿਆ ਜੀ ਉਹਨੂੰ?
ਗੁਰਜੀਤ ਸਿੰਘ ਜੀ।
ਗੁਰਜੀਤ ਜੀ, ਇਹ ਜਿਹੜਾ ਐਕਸੀਡੈਂਟ ਹੋਇਆ ਕਿਹੜੀ ਜਗ੍ਹਾ ਤੇ ਹੋਇਆ?
ਇਹ ਪਿੰਡ ਦਗਾਲ ਹੋਇਆ, ਸਕੂਲ ਦੇ ਨਜ਼ਦੀਕ ਹੋਇਆ ਜੀ। ਰਾਤ 1:45 ਵਜੇ ਹੋਇਆ ਜੀ। ਹਾਂਜੀ।
ਇਹ ਕਾਰਨ ਬਾਈ ਜੀ ਕੀ ਇਹ ਲੱਗਦਾ ਤੁਹਾਨੂੰ, ਕਾਰਨ ਕੀ ਹੋ ਸਕਦਾ ਵਾ?
ਇਸ ਰੋਡ 'ਤੇ ਨਾ ਤਾਂ ਕੋਈ ਲਾਈਟਾਂ ਦਾ ਪ੍ਰਬੰਧ ਹੈ ਜੀ। ਹਾਂਜੀ, ਕੋਈ ਲਾਈਟਾਂ ਦਾ ਪ੍ਰਬੰਧ ਨਹੀਂ ਹੈਗਾ ਜੀ। ਪਹਿਲਾਂ ਵੀ ਇੱਥੇ ਕਈ ਹਾਦਸੇ ਹੋ ਚੁੱਕੇ ਨੇ ਜੀ। ਹਾਂਜੀ, ਇਹ ਕੱਟ ਦੇ ਕਾਰਨ ਹੀ ਹੁੰਦੇ ਨੇ ਜੀ।
ਕਿੰਨੇ ਵਿਅਕਤੀ ਦੀ ਡੈਥ ਹੋਈ ਹੈ ਹੁਣ?
ਇੱਥੇ ਦੋ ਦੀ ਡੈਥ ਹੋ ਗਈ ਜੀ, ਤਿੰਨ ਬਾਹਲੇ ਜ਼ਖਮੀ ਨੇ ਜੀ।
ਪੰਜ ਜਣੇ ਸਵਾਰ ਸੀ ਇਹਦੇ ਵਿੱਚ?
ਹਾਂਜੀ, ਪੰਜ ਜਣੇ ਸਵਾਰ ਸੀ ਜੀ।
ਕੀ ਮੰਗ ਕਰਦੇ ਹੋ ਬਾਈ ਜੀ ਹੁਣ ਤੁਸੀਂ, ਇੱਥੇ ਲਾਈਟਾਂ ਦਾ ਪ੍ਰਬੰਧ ਹੋਣਾ ਚਾਹੀਦਾ?
ਇੱਕ ਲਾਈਟਾਂ ਦਾ ਪ੍ਰਬੰਧ ਹੋਣਾ ਚਾਹੀਦਾ ਜੀ, ਇੱਕ ਪੁਲ ਦੀ ਮੰਗ ਕਰਦੇ ਜੀ।